ਖਨੌਰੀ ਬਾਰਡਰ ਤੇ ਪਿਛਲੇ ਕਈ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਦੀ ਆਖਰ ਤਬੀਅਤ ਜੋ ਕਿ ਬਹੁਤ ਹੀ ਖਰਾਬ ਚੱਲ ਰਹੀ ਹੈ, ਜਿਸ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਅੱਜ ਖਨੌਰੀ ਪਹੁੰਚ ਰਹੇ ਨੇ। ਤਸਵੀਰ ਪਹਿਲਾਂ ਤੁਹਾਨੂੰ ਇਸ ਟਾਈਮ ਦੀ ਦਿਖਾ ਰਿਹਾ ਕਿ ਖਨੌਰੀ ਬਾਰਡਰ ਜਾਣ ਤੋਂ ਪਹਿਲਾਂ ਪਾਤੜਾਂ ਟੂਲ ਪਲਾਜ਼ਾ ਤੇ ਜਿਹੜੇ ਕਿ ਵੱਖ-ਵੱਖ ਪੰਜਾਬ ਦੇ ਕੋਨੇ-ਕੋਨੇ ਚੋਂ ਕਿਸਾਨਾਂ ਦੀ ਵੱਖ-ਵੱਖ ਜਥੇਬੰਦੀਆਂ ਦੇ ਆਗੂ ਅੱਜ ਪਹੁੰਚ ਰਹੇ ਨੇ, ਕਿਉਂਕਿ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੇ ਵੀ ਕਈ ਆਗੂ ਪਹੁੰਚ ਰਹੇ ਨੇ। ਜਗਜੀਤ ਸਿੰਘ ਡੱਲੇਵਾਲ ਨੇ ਆਖਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਇੱਕ ਕੱਲ੍ਹ ਚਿੱਠੀ ਲਿਖੀ ਹੈ ਕਿ ਆਖਿਰ ਤੁਸੀਂ ਕਿਆ ਚਾਹੁੰਦੇ ਹੋ? ਕਿਆ ਜਗਜੀਤ ਸਿੰਘ ਡੱਲੇਵਾਲ ਦੀ ਇੱਕ ਜਿਹੜੀ ਚਿੱਠੀ 'ਚ ਲਿਖਿਆ, ਕਿਆ ਮੇਰੀ ਬਲੀ ਚਾਹੁੰਦੇ ਹੋ ਤੁਸੀਂ, ਤਾਂ ਤੁਸੀਂ ਅਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੇ? ਸੋ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਕਿ ਭਾਰ ਵੀ ਘਟ ਰਿਹਾ, ਤਬੀਅਤ ਵੀ ਡਾਕਟਰਾਂ ਵੱਲੋਂ ਵੀ ਕਿਹਾ ਗਿਆ ਕਿ ਉਹਨਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈ, ਆਖਰ ਇਤਨੀ ਠੰਡ ਦੇ ਵਿੱਚ ਬੈਠੇ ਨੇ। ਸੋ ਵੱਖ-ਵੱਖ ਕਿਸਾਨ ਆਗੂ ਵੀ ਆਏ ਪਏ ਨੇ, ਅਸੀਂ ਗੱਲ ਵੀ ਕਰਦੇ ਹਾਂ। ਕਿਵੇਂ ਦੇਖਦੇ ਹੋ ਜਗਜੀਤ ਸਿੰਘ ਡੱਲੇਵਾਲ ਜੀ ਜਿਹੜੇ ਕਿ ਇੰਨੇ ਦਿਨ ਤੋਂ ਬੈਠੇ ਨੇ, ਪਰ ਕੇਂਦਰ ਸਰਕਾਰ ਦੇ ਕੰਨਾਂ ਕਹਿੰਦੇ ਕਿ ਕੋਈ ਗੱਲ ਨਹੀਂ ਪਹੁੰਚਦੀ ਕੇਂਦਰ ਸਰਕਾਰ?
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਾਰਾਂ ਅਠਾਰਾਂ ਦਿਨਾਂ ਤੋਂ ਲਗਾਤਾਰ ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਹੈ ਕਿ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਮਰਨ ਤੇ ਬੈਠੇ ਨੇ। ਕੱਲ ਉਹਨਾਂ ਦਾ ਛੋਟਾ ਜਿਹਾ ਪੋਤਰਾ, ਜਿਹਦੀ ਉਮਰ ਸਾਰੀ ਸੱਤ ਅੱਠ ਸਾਲ ਹੈ, ਪਰਿਵਾਰ ਸਮੇਤ ਹਾਜ਼ਰੀ ਲਵਾ ਰਹੇ ਨੇ। ਅਸੀਂ ਵੀ ਸਮੁੱਚੇ ਪੰਜਾਬ ਵਾਸੀਆਂ ਨੂੰ, ਹਰਿਆਣੇ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ, ਕਿਉਂਕਿ ਬਹੁਤ ਵੱਡਾ ਲੀਡਰ ਹੈ ਜਿਹੜਾ ਚਾਲੀ ਸਾਲ ਤੋਂ ਆਪਣੀਆਂ ਫਸਲਾਂ ਤੇ ਨਸਲਾਂ ਲਈ ਲੜ ਰਿਹਾ। ਸੈਂਟਰ ਸਰਕਾਰ ਨੂੰ ਵੀ ਚਾਹੀਦਾ, ਕੱਲ ਉਹਨਾਂ ਨੇ ਜਿਵੇਂ ਆਪਾਂ ਕਹਿੰਦੇ ਵੀ ਉਹਦੇ ਬਲੱਡ ਅੰਗੂਠਾ ਲਾ ਕੇ ਚਿੱਠੀ ਲਿਖੀ ਹੈ ਕਿ ਸਰਕਾਰ ਕੀ ਮੇਰੀ ਬਲੀ ਚਾਹੁੰਦੀ ਹੈ। ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਕਿਉਂਕਿ ਪੰਜਾਬ ਸਰਕਾਰ ਦੇ ਸੀਐਮ ਵੋਟਾਂ ਤੋਂ ਪਹਿਲਾਂ ਕਹਿੰਦੇ ਸੀ ਕਿ ਅਸੀਂ ਕਿਸਾਨਾਂ ਦੇ ਮਸੀਹ ਹਾਂ, ਮੰਤਰੀ ਵੀ ਕਹਿੰਦੇ ਸੀ ਅਸੀਂ ਕਿਸੇ ਦੀ ਉੱਥੇ ਹਾਜ਼ਰੀ ਨਹੀਂ ਦੇਖੀ। ਅਸੀਂ ਉਹਨਾਂ ਦੇ ਕੱਲ ਚਿੱਠੀ ਵੀ ਲਿਖੀ ਤੇ ਉਹਨਾਂ ਦੇ ਪੁੱਤਰੇ ਨੇ ਵੀ ਪਾਇਆ। ਉਹਦੇ ਸੰਬੰਧ ਦੇ ਅਸੀਂ ਵੱਖਰੋ ਵੱਖਰੀ ਨੌਜਵਾਨ ਕਿਸਾਨ, ਅਸੀਂ ਲਹਿਰਾ ਗਾਗੇ ਤੋਂ ਹਾਂ, ਲਹਿਰੇ ਅਸੀਂ ਨੌਜਵਾਨ ਸਭਾ ਹੈ, ਸਾਡੀ ਨੌਜਵਾਨ ਸਭਾ ਹੈ, ਕਿਸਾਨ ਆ ਅਸੀਂ ਸਾਰੇ।
ਕਿਹੜੇ ਇਲਾਕੇ ਚੋਂ ਆਏ ਹੋ ਤੁਸੀਂ? ਕਿਹੜੀ ਕਿਹੜੀ ਕਿਸਾਨ ਯੂਨੀਅਨ?
ਕਿਸਾਨੀ ਤੌਰ ਤੇ ਅਸੀਂ ਆਪਣਾ ਫਰਜ਼ ਸਮਝਦੇ ਹੋਏ ਅਸੀਂ, ਸਾਡਾ ਪਿੰਡ ਹੈ ਰਾਮਗੜ੍ਹ ਸੰਧੂਆਂ, ਤਹਿਸੀਲ ਲਹਿਰਾ, ਜ਼ਿਲ੍ਹਾ ਸੰਗਰੂਰ।
ਸੋ ਬਿਲਕੁਲ ਇਹ ਵੀ ਆਏ ਆ। ਤੁਹਾਨੂੰ ਮੈਂ ਇਸ ਤੋਂ ਇਲਾਵਾ, ਕਿਉਂਕਿ ਅਜੇ ਖਨੌਰੀ ਬਾਰਡਰ ਜਿਹੜਾ ਧਰਨਾ ਚੱਲ ਰਿਹਾ ਓਕੇ, ਪਰ ਜਿਹੜੇ ਵੱਖ-ਵੱਖ ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੇ ਜਿਹੜੇ ਪੋਤਰੇ ਹੈਗੇ ਆ, ਉਹਨਾਂ ਨੇ ਕੱਲ ਇੱਕ ਵੀਡੀਓ ਜਾਰੀ ਵਾਇਰਲ ਕੀਤੀ ਕਿ ਆਖਰ ਸਾਰੇ ਪੰਜਾਬ ਦੇ ਲੋਕਾਂ ਨੂੰ ਖਨੌਰੀ ਬਾਰਡਰ ਪਹੁੰਚਣਾ ਪੈਣਾ। ਪਰ ਇੱਧਰ ਇੱਕ ਵੱਖਰੀ ਵੀ ਤਸਵੀਰ ਹੈ ਕਿ ਬੀਬੀਆਂ ਵੀ ਆਈਆਂ ਪਈਆਂ, ਕਿਉਂਕਿ ਕਿਸਾਨੀ ਕਿਸਾਨੀ ਦੇ ਲਈ ਲੜ ਰਹੇ ਨੇ, ਕਿਸਾਨਾਂ ਦੀ ਮੰਗਾਂ ਦੇ ਲਈ ਲੜ ਰਹੇ ਨੇ। ਤੁਸੀਂ ਤਸਵੀਰ ਵੀ ਦੇਖ ਰਹੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਬੀਬੀਆਂ ਵੀ ਆਈਆਂ ਪਈਆਂ ਔਰ ਜਿਹੜੇ ਵੱਖ-ਵੱਖ ਪਿੰਡਾਂ ਤੋਂ ਕਿਸਾਨ ਆਗੂ ਵੱਖ-ਵੱਖ ਉਹ ਵੀ ਆਏ ਪਏ ਹੈਗੇ ਆ, ਗੱਲ ਵੀ ਕਰ। ਔਰ ਅਸੀਂ ਜਿਹੜੀ ਕਿ ਤੁਸੀਂ ਤਸਵੀਰ ਵੀ ਦੇਖ ਰਹੇ ਹੋ। ਬੀਬੀ ਜੀ, ਕਿਹੜੇ ਪਿੰਡ ਤੋਂ ਆਏ ਹੋ ਤੁਸੀਂ? ਹਾਂਜੀ, ਮਹਿਣਾ ਚੌਂਕ ਤੋਂ।
ਮਹਿਣਾ ਚੌਂਕ ਤੋਂ।
ਜਗਜੀਤ ਸਿੰਘ ਡੱਲੇਵਾਲ ਜੀ ਕਈ ਦਿਨ ਹੋ ਗਏ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੇ ਪੋਤਰੇ ਨੇ ਕਿਹਾ ਪੂਰੇ ਪੰਜਾਬ ਨੂੰ ਵੀ ਪਹੁੰਚੋ, ਲੱਗਦਾ ਵੀ ਕੇਂਦਰ ਸਰਕਾਰ ਨੂੰ ਮੰਨਣਾ ਪੈਣਾ ਮੰਗਾਂ ਕਿਸਾਨਾਂ ਦੀ।
ਬਾਈ ਆਪਾਂ ਮੰਗਾਂ ਪੂਰੀਆਂ ਕਰੇ, ਆਪਾਂ ਨੇ ਕੀ ਕਰਨਾ ਬਾਈ ਕਿ ਉੱਥੇ ਮੰਗਾਂ ਆਪਾਂ ਉਹਦੀ ਉੱਠ ਖੜਾਂਗੇ। ਇੱਧਰ ਕਰ, ਇੱਧਰ।
ਹਾਂਜੀ, ਤੁਹਾਡੀ ਕਿੰਨੀ ਉਮਰ ਹੋ ਗਈ ਮਾਤਾ ਜੀ?
ਹੋ ਗਈ ਹੋ ਗਈ ਭਾਈ ਸੱਤਰ ਅੱਸੀ ਕੀ।
ਪਰ ਤੁਸੀਂ ਦੇਖੋ ਆਪਣੇ, ਕਿਉਂਕਿ ਖੇਤਾਂ ਦੇ ਵਿੱਚ ਕਿਸਾਨ ਹੈ ਜਿਹੜਾ ਆਪਣੀ ਫਸਲਾਂ ਦੀ ਰਾਖੀ ਕਰਦਾ ਹੈ।
ਆਪਾਂ ਨੂੰ ਬਹੁਤ ਔਖਾ ਪੁੱਤ, ਤਾਂ ਹੀ ਤਾਂ ਕਹਾਂ ਆਪਣੀ ਮੰਗ ਪੂਰੀ ਕਰੇ, ਆਪਾਂ ਬਸ ਉੱਠਣ ਨੂੰ ਤਿਆਰ ਹਾਂ। ਹਾਂ।
ਸੋ ਬਿਲਕੁਲ ਬਹੁਤ ਜ਼ਿਆਦਾ ਜਿਹੜੀ ਕਿ ਬੀਬੀਆਂ ਕਹਿੰਦੇ ਕਿ ਇਸ ਤੋਂ ਇਲਾਵਾ, ਪਰ ਮੈਂ ਕੈਮਰਾਮੈਨ ਫੇਰ ਅੱਗੇ ਆਏਗਾ ਕਿ ਆਹ ਦੇਖੋ ਤੁਸੀਂ ਕਿੱਡੇ ਵੱਡੇ ਤਾਦਾਦ ਦੇ ਵਿੱਚ ਕਿਸਾਨ ਪਹੁੰਚ ਰਹੇ ਨੇ, ਕਿਉਂਕਿ ਬਹੁਤ ਵੱਡੀ ਗੱਲ ਹੈ ਕਿ ਸ਼ੰਭੂ ਬਾਰਡਰ ਤੇ ਮੋਰਚਾ ਲੱਗਿਆ ਪਿਆ, ਖਨੌਰੀ ਲੱਗਿਆ ਪਿਆ, ਪਰ ਜਿਹੜੀ ਵੱਖ-ਵੱਖ ਮੀਟਿੰਗਾਂ ਹੋਈਆਂ, ਵੱਖ-ਵੱਖ ਆਗੂਆਂ ਨਾਲ ਗੱਲ ਹੋਈ, ਪਰ ਹਜੇ ਤੱਕ ਕਿਸਾਨੀ ਮਸਲਾ ਜਿਹੜਾ ਕਿ ਹੱਲ ਨਹੀਂ ਹੋਇਆ। ਜਗਜੀਤ ਸਿੰਘ ਡੱਲੇਵਾਲ ਵੱਲੋਂ ਖੁਦ ਕੱਲ੍ਹ ਇੱਕ ਖੂਨ ਦੇ ਨਾਲ ਇੱਕ ਜਿਹੜੀ ਕਿ ਲਿਖੀ ਚਿੱਠੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਭੇਜੀ ਕਿ ਆਖਰ ਕਿਆ ਤੁਸੀਂ ਮੇਰੀ ਬਲੀ ਚਾਹੁੰਦੇ ਹੋ? ਪਰ ਆਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਜਗਜੀਤ ਸਿੰਘ ਡੱਲੇਵਾਲ ਦੇ ਪੋਤਰੇ ਦੀ ਕਾਲ ਤੋਂ ਬਾਅਦ ਜਿਹੜੀ ਕਿਸਾਨ ਜਥੇਬੰਦੀਆਂ ਦੇ ਆਗੂ, ਜਿਹੜੇ ਕਿ ਤੁਸੀਂ ਇੱਧਰ ਦੇਖ ਰਹੇ ਹੋ, ਕੈਮਰਾਮੈਨ ਦਿਖਾਏਗਾ ਕਿ ਵੱਖ-ਵੱਖ ਜਿਹੜੇ ਕਿਸਾਨ ਆਗੂ ਆਏ ਪਏ ਨੇ, ਪਹੁੰਚੇ ਪਏ ਨੇ ਉਰੇ, ਤੇ ਅਸੀਂ ਗੱਲ ਵੀ ਕਰਦੇ ਹਾਂ, ਪੁੱਛਦੇ ਹਾਂ ਕਿਹੜੀ ਕਿਸਾਨ ਜਥੇਬੰਦੀ ਵੱਲੋਂ ਆਇਆ। ਬਾਪੂ ਜੀ, ਕਿਹੜੀ ਕਿਸਾਨ ਜਥੇ, ਕਿੱਥੋਂ ਆਏ ਹੋ?
ਕ੍ਰਾਂਤੀਕਾਰੀ ਕਿਸਾਨ ਜਥੇਬੰਦੀ।
ਕਿੱਥੋਂ ਆਏ ਹੋ ਜੀ?
ਅਸੀਂ ਇੱਥੇ ਲੋਕਲ ਹੈ, ਬਲਾਕ
ਬਲਾਕ ਪਾਤੜਾਂ। ਲੱਗ ਰਿਹਾ ਜੀ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਇੰਨਾ ਟਾਈਮ ਹੋ ਗਿਆ, ਹਜੇ ਤੱਕ ਨਹੀਂ ਗੱਲ ਬਣ ਰਹੀ ਕੇਂਦਰ ਸਰਕਾਰ ਨਾਲ, ਖੂਨ ਦੀ ਚਿੱਠੀ ਵੀ ਭੇਜਤੀ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ।
ਹਾਂਜੀ, ਅਸੀਂ ਉਹਨਾਂ ਦੇ ਸਮਰਥਨ 'ਚ ਆਏ ਜੀ ਅੱਜ। ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਡਾਕਟਰ ਦਰਸ਼ਨਪਾਲ ਦੀ ਪ੍ਰਧਾਨਗੀ 'ਚ, ਉਹਦੇ ਉਹਦੇ ਅਗਵਾਈ 'ਚ ਆਏ ਹਾਂ ਅਸੀਂ ਸਾਰੇ। ਉਹਨਾਂ ਮਤਲਬ ਡੱਲੇਵਾਲ
ਸਾਰੀ ਯੂਨੀਅਨਾਂ ਨੂੰ ਇਕੱਠਾ ਹੋਣਾ ਪੈਣਾ ਹੁਣ।
ਹੋਣਾ ਪੈਣਾ ਜੀ, ਹੋ ਗਏ ਜੀ ਸਾਰੇ।
ਵੇਖੋ ਜੀ, ਜਿਹੜਾ ਕੇਂਦਰ ਸਰਕਾਰ ਮੰਨਣ ਦੀ ਤੁਸੀਂ ਗੱਲ ਕੀਤੀ ਹੈ, ਕੇਂਦਰ ਸਰਕਾਰ ਨੂੰ ਮਨਾਉਣ ਵਾਸਤੇ ਸੰਯੁਕਤ ਮੋਰਚਾ ਪੂਰਾ ਪੱਬਾਂ ਭਾਰ ਪਹਿਲਾਂ ਵੀ ਸੀ ਤੇ ਹੁਣ ਵੀ ਹੈ। ਅਸੀਂ ਆਪਣੇ ਕਿਸਾਨਾਂ ਦੇ ਨਾਲ ਬਿਲਕੁਲ ਹਿੱਕ ਡਾਹ ਕੇ ਖੜੇ ਹਾਂ ਔਰ ਜਿਹੜੀਆਂ ਸਾਡੀਆਂ ਕਿਸਾਨੀ ਮੰਗਾਂ ਨੇ, ਐਮ ਐਸ ਪੀ ਲਾਗੂ ਕਰਾਣੀ, ਕਰਜ਼ਾ ਮਾਫੀ ਦੀ ਜਾਂ ਹੋਰ ਬਾਰਾਂ ਤੇਰਾਂ ਸੰਯੁਕਤ ਮੋਰਚੇ ਦੀਆਂ ਮੰਗਾਂ ਨੇ, ਇੱਕੋ ਹੀ ਮੰਗਾਂ ਨੇ, ਚਾਹੇ ਕੋਈ ਵੀ ਮੋਰਚਾ ਹੋਵੇ, ਅਸੀਂ ਸਾਰੇ ਇਕੱਠੇ ਹਾਂ। ਇਹ ਜਿਹੜਾ ਇੱਕ ਭੁਲੇਖਾ ਪਾਇਆ ਹੋਇਆ ਸੀ ਸਰਕਾਰ, ਇਸ ਭੁਲੇਖੇ ਦੇ ਵਿੱਚ ਸੀ ਵੀ ਸ਼ਾਇਦ ਅਸੀਂ ਕਿਸਾਨਾਂ ਨੂੰ ਪਾੜ ਕੇ, ਸੰਯੁਕਤ ਮੋਰਚੇ ਨੂੰ ਪਾੜ ਕੇ ਅਸੀਂ ਆਪਣੀ ਕਾਮਯਾਬੀ ਹਾਸਲ ਕਰ ਲਾਂਗੇ।
ਉਹ ਇਕਜੁੱਟਤਾ ਸਾਡੀ ਬਣ ਗਈ ਹੈ। ਅਸੀਂ ਇਕਜੁੱਟ ਹਾਂ ਔਰ ਅਸੀਂ ਆਪਣੇ ਸਾਥੀਆਂ ਦੇ ਨਾਲ ਹਾਂ। ਅੱਜ ਅਸੀਂ ਸਾਰੇ ਉੱਥੇ ਉਹਨਾਂ ਨੂੰ ਵਿਸ਼ਵਾਸਨ ਦੇਣ ਵਾਸਤੇ ਔਰ ਡੱਲੇ ਸਾਹਿਬ ਦੀ ਭੁੱਖ ਹੜਤਾਲ ਦਾ ਸਾਥ ਦੇਣ ਵਾਸਤੇ ਔਰ ਆਪਣੀਆਂ ਮੰਗਾਂ ਨੂੰ ਲੜਨ ਵਾਸਤੇ ਔਰ ਆਪਣੀਆਂ ਮੰਗਾਂ ਸੈਂਟਰ ਸਰਕਾਰ ਤੋਂ ਮਨਾਉਣ ਵਾਸਤੇ ਅਸੀਂ ਸਾਰੇ ਇੱਥੋਂ ਇਕੱਠੇ ਹੋ ਕੇ ਜਾ ਰਹੇ ਹਾਂ। ਕੁਝ ਹੀ ਮਿੰਟਾਂ ਦੇ ਵਿੱਚ ਸਾਡੇ ਸਾਥੀ ਹੋਰ ਪਹੁੰਚ ਰਹੇ ਨੇ, ਅਸੀਂ ਇੱਥੋਂ ਅੱਗੇ ਕੂਚ ਕਰਾਂਗੇ ਜੀ।
ਸੋ ਬਿਲਕੁਲ ਵੱਖ-ਵੱਖ ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਅੱਜ ਪਹੁੰਚ ਰਹੀਆਂ, ਸੰਯੁਕਤ ਕਿਸਾਨ ਮੋਰਚੇ ਦੇ ਸੀਨੀਅਰ ਆਗੂ ਪਹੁੰਚ ਰਹੇ ਨੇ, ਕਿਉਂਕਿ ਇਹ ਪਹਿਲਾਂ ਇਹ ਸੀ ਕਿ ਦੋ ਫੋਰਮਾਂ ਦਾ ਧਰਨਾ, ਪਰ ਨਹੀਂ, ਇਹ ਅੱਜ ਪੂਰੇ ਪੰਜਾਬ ਦੇ ਜਿਹੜੇ ਕਿਸਾਨ ਹੈ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਉਰੇ ਪਹੁੰਚ ਰਹੇ ਨੇ, ਭਾਵੇਂ ਸ਼ੰਭੂ ਬਾਰਡਰ ਹੈ, ਭਾਵੇਂ ਖਨੌਰੀ ਬਾਰਡਰ ਹੈ। ਸੋ ਦੇਖਦੇ ਹਾਂ ਕਿ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਤੇ ਖਨੌਰੀ ਬਾਰਡਰ ਜਿਹੜੇ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਪਹੁੰਚ ਰਹੇ ਨੇ, ਔਰ ਉਸ ਤੋਂ ਇਲਾਵਾ ਜਿਹੜੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਜਾਂ ਭਾਰਤੀ ਕਿਸਾਨ ਕ੍ਰਾਂਤੀਕਾਰੀ ਯੂਨੀਅਨ ਦੇ ਜਿਹੜੇ ਆਗੂ ਉਰੇ ਪਹੁੰਚੇ ਪਏ ਨੇ। ਇਹ ਤਸਵੀਰਾਂ ਹੈਗੀਆਂ ਖਨੌਰੀ ਬਾਰਡਰ ਤੋਂ ਪਹਿਲਾਂ ਦੀਆਂ, ਟੂਲ ਪਲਾਜ਼ਾ ਦੀਆਂ, ਜਿੱਥੇ ਕਿ ਵੱਡੀ ਤਾਦਾਦ ਦੇ ਵਿੱਚ ਕਿਸਾਨ ਆਗੂ ਤੇ ਜਿਹੜੀਆਂ ਕਿ ਬੀਬੀਆਂ ਉਹ ਵੀ, ਕਿਉਂਕਿ ਬਹੁਤ ਜਿਹੜੀਆਂ ਬੀਬੀਆਂ ਵੀ ਵੱਡੀ ਤਾਦਾਦ 'ਚ ਉਰੇ ਪਹੁੰਚੀਆਂ ਪਈਆਂ ਹੈਗੀਆਂ। ਸੋ ਇਸ ਤੋਂ ਬਾਅਦ ਅਸੀਂ ਤੁਹਾਨੂੰ ਖਨੌਰੀ ਦੀ ਵੀ ਤਸਵੀਰ ਦਿਖਾਉਂਦੇ ਹਾਂ।